ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ ਕੁਲਵੰਤ ਉੱਪਲੀ ਸੰਗਰੂਰ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਜੀ। ਇਸੇ ਸਬੰਧ ਦੇ ਵਿੱਚ ਇੱਕ ਛੋਟੀ ਜਿਹੀ ਕਵਿਤਾ ਪੇਸ਼ ਕਰ ਰਿਹਾ, ਧਿਆਨ ਦਿਓ। ਹੋ ਸੱਚ ਦੀ ਸਦਾ ਉਚਾਰੀ ਬਾਣੀ, ਜੱਗ ਜਿਹੜੀ ਨੂੰ ਪੜ੍ਹਦਾ। ਸੱਚ ਦੀ ਸਦਾ ਉਚਾਰੀ ਬਾਣੀ, ਜੱਗ ਜਿਹੜੀ ਨੂੰ ਪੜ੍ਹਦਾ। ਹੋਰ ਨਹੀਂ ਕੋਈ ਦੁਨੀਆ ਉੱਤੇ ਬਾਬੇ ਨਾਨਕ ਵਰਗਾ। ਹੋਰ ਨਹੀਂ ਕੋਈ ਦੁਨੀਆ ਉੱਤੇ ਬਾਬੇ ਨਾਨਕ ਵਰਗਾ। ਓਏ ਚੌਂ ਕੁੰਟਾਂ ਦੇ ਅੰਦਰ ਬਾਬੇ ਤੁਰ ਫਿਰ ਚਾਲੇ ਪਾਏ, ਤਾਂਹੀਓਂ ਉਹਨੂੰ ਸੀਸ ਝੁਕਾਉਂਦੇ ਕੀ ਗੋਰੇ ਕੀ ਕਾਲੇ। ਤਾਂਹੀਓਂ ਉਹਨੂੰ ਸੀਸ ਝੁਕਾਉਂਦੇ ਕੀ ਗੋਰੇ ਕੀ ਕਾਲੇ। ਬਾਬਰ ਨੂੰ ਵੀ ਜਾਬਰ ਆਖਿਆ, ਮੂਲ ਨਹੀਂ ਸੀ ਡਰਦਾ। ਬਾਬਰ ਨੂੰ ਵੀ ਜਾਬਰ ਆਖਿਆ, ਮੂਲ ਨਹੀਂ ਸੀ ਡਰਦਾ। ਹੋਰ ਨਹੀਂ ਕੋਈ ਦੁਨੀਆ ਉੱਤੇ ਬਾਬੇ ਨਾਨਕ ਵਰਗਾ। ਹੋਰ ਨਹੀਂ ਕੋਈ ਦੁਨੀਆ ਉੱਤੇ ਬਾਬੇ ਨਾਨਕ ਵਰਗਾ। ਐਸਾ ਉਸ ਚਲਾਇਆ ਲੰਗਰ, ਛਕਦੀ ਦੁਨੀਆ ਸਾਰੀ। ਨਾਰੀ ਨੂੰ ਸਨਮਾਨ ਬਖਸ਼ਿਆ, ਕੀਤੀ ਗੱਲ ਨਿਆਰੀ। ਨਾਰੀ ਨੂੰ ਸਨਮਾਨ ਬਖਸ਼ਿਆ, ਕੀਤੀ ਗੱਲ ਨਿਆਰੀ। ਰੱਬ ਦੀਆਂ ਗੱਲਾਂ ਬਾਣੀ ਦੇ ਵਿੱਚ ਉਹ ਰਿਹਾ ਹਮੇਸ਼ਾ ਕਰਦਾ। ਰੱਬ ਦੀਆਂ ਗੱਲਾਂ ਬਾਣੀ ਦੇ ਵਿੱਚ ਰਿਹਾ ਹਮੇਸ਼ਾ ਕਰਦਾ। ਹੋਰ ਨਹੀਂ ਕੋਈ ਦੁਨੀਆ ਉੱਤੇ ਬਾਬੇ ਨਾਨਕ ਵਰਗਾ। ਹੋਰ ਨਹੀਂ ਕੋਈ ਦੁਨੀਆ ਉੱਤੇ ਬਾਬੇ ਨਾਨਕ ਵਰਗਾ। ਹੋ ਪੰਜੇ ਨਾਲ ਪਹਾੜ ਰੋਕਿਆ, ਸੱਜਣ ਠੱਗ ਨੂੰ ਤਾਰਿਆ। ਕੋਧਰਿਆਂ ਦੀ ਰੋਟੀ ਵਿੱਚੋਂ ਗੁਰੂ ਨੇ ਦੁੱਧ ਨਿਤਾਰਿਆ। ਕੋਧਰਿਆਂ ਦੀ ਰੋਟੀ ਵਿੱਚੋਂ ਗੁਰਾਂ ਨੇ ਦੁੱਧ ਨਿਤਾਰਿਆ। ਕੌਡਾ ਰਾਖਸ਼ ਮੰਨ ਕੇ ਗਲਤੀ ਪੈਰ ਬਾਬੇ ਦੇ ਫੜਦਾ। ਹੋਰ ਨਹੀਂ ਕੋਈ ਦੁਨੀਆ ਉੱਤੇ ਬਾਬੇ ਨਾਨਕ ਵਰਗਾ। ਹੋਰ ਨਹੀਂ ਕੋਈ ਦੁਨੀਆ ਉੱਤੇ ਬਾਬੇ ਨਾਨਕ ਵਰਗਾ।
ਹੋ ਗੁਰੂ ਨਾਨਕ ਨਾਲ ਆਜੋ ਲੋਕੋ, ਰਲ ਕੇ ਸੀਸ ਝੁਕਾਈਏ। ਸਿੱਖਿਆ ਜੋ ਵੀ ਸਤਿਗੁਰ ਦਿੱਤੀ, ਉਸ ਤੇ ਅਮਲ ਕਮਾਈਏ। ਸਿੱਖਿਆ ਜੋ ਵੀ ਸਤਿਗੁਰ ਦਿੱਤੀ, ਉਸ ਤੇ ਅਮਲ ਕਮਾਈਏ। ਰਾਜ ਲਹੇੜੀ ਝੂਠ ਦੇ ਉੱਤੋਂ ਗੁਰਾਂ ਉਠਾਇਆ ਪਰਦਾ। ਓਏ ਰਾਜ ਲਹੇੜੀ ਝੂਠ ਦੇ ਉੱਤੋਂ ਗੁਰਾਂ ਉਠਾਇਆ ਪਰਦਾ। ਹੋਰ ਨਹੀਂ ਕੋਈ ਦੁਨੀਆ ਉੱਤੇ ਬਾਬੇ ਨਾਨਕ ਵਰਗਾ। ਹੋਰ ਨਹੀਂ ਕੋਈ ਦੁਨੀਆ ਉੱਤੇ ਬਾਬੇ ਨਾਨਕ ਵਰਗਾ।